ਉਹ ਟਕੂਏ ਗੰਡਾਸੇ ਛਵੀਆਂ ਨਾਲੇ ਖੜਕ ਪਈਆਂ ਕਿਰਪਾਨਾਂ, ਸਾਨ੍ਹਾਂ ਵਾਂਗੂ ਜੱਟ ਭਿੜਦੇ, ਜੱਟ ਭਿੜਦੇ, ਦੀਦੀ ਸੁੱਖ ਨੀ ਸਖੀ ਭਗਵਾਨਾ, ਲੀਰੋ ਲੀਰ ਕਰ ਦੇਣਗੇ, ਕਰ ਦੇਣਗੇ। ਅੱਜ ਤਿੱਤਰਾਂ ਵਾਲੀ ਫੁਲਕਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ।
ਤੁਹਾਡੇ ਕੋਲ ਅਜਿਹੇ ਸਬੂਤ ਨੇ ਕਿ ਤੁਹਾਨੂੰ ਲੱਗਦਾ ਕਿ ਇਹ ਗੀਤ ਤੁਹਾਡਾ ਹੈ?
ਬੁਰੀ ਹੁੰਦੀ ਆ ਜੱਟਾ ਬੁਰੀ ਹੁੰਦੀ ਆ ਸੀਡੀ ਬਾਪੂ ਦੇਵ ਤਰੀਕਿਆਂ ਵਾਲਾ ਜੀ ਦੀ ਪੂਰੀ ਲਿਖੀ ਹੋਈ ਆਈ, ਜਿਹਦੇ ਵਿੱਚ ਅਰਜਨ ਵੈਲੀ ਗੀਤ 7 ਨੰਬਰ ਦੇ ਉੱਤੇ, ਤੇ ਇਹਦੇ ਜਿਹੜੇ ਕੰਪਨੀ ਸੀਗੀ ਕੇ ਐਂਟਰਟੇਨਰਸ ਦੇ ਵੱਲੋਂ 2015 ਦੇ ਵਿੱਚ ਗੀਤ ਨੂੰ ਅਪਲੋਡ ਕੀਤਾ ਗਿਆ, ਤੇ ਭੁਪਿੰਦਰ ਬਾਰਨ ਜੀ ਇਹਦੇ ਪ੍ਰੋਡਿਊਸਰ, ਤੇ ਇਹਦੇ ਜਿਹੜੇ ਪ੍ਰੈਜੀਨੇਸ਼ਨ ਵੀ ਬਾਪੂ ਦੇਵ ਤਰੀਕਿਆਂ ਵਾਲਾ ਜੀ ਦੀ ਕੀਤੀ ਹੋਈ ਸੀਗੀ। ਇਸ DVD ਵਿੱਚ ਬਾਪੂ ਜੀ ਖੁਦ ਬੈਠੇ ਸੀਗੇ, ਮਨੂ ਰਿਸ਼ੀ ਜੀ ਉਹਨੇ ਦਾ ਮਿਊਜ਼ਿਕ ਤਿਆਰ ਕੀਤਾ ਸੀ। ਰਿੰਗਟੋਨ ਜਿਹੜੀਆਂ ਇਹਦੀਆਂ ਉਸ ਟਾਈਮ ਤੇ ਬਣੀਆਂ ਸੀ, ਪਹਿਲੇ ਨੰਬਰ ਤੇ ਅਰਜਨ ਵੈਲੀ ਦੀ ਰਿੰਗਟੋਨ ਜਿਹੜੀ ਬਣੀ ਸੀ। ਕੰਪਨੀ ਵੱਲੋਂ ਫਾਈਨੈਂਸ਼ਲੀ ਵੀ ਲਾਇਆ ਗਿਆ ਆ, ਕਿਉਂਕਿ ਕੰਪਨੀ ਨੇ 18-19 ਗੀਤ ਕੀਤੇ ਤਿਆਰ, ਉਹਨਾਂ ਦੇ ਆਡੀਓ ਦੇ ਉੱਤੇ ਖਰਚੇ ਆਏ, ਵੀਡੀਓ ਦੇ ਉੱਤੇ ਖਰਚੇ ਆਏ ਆ, ਤੇ ਅੱਜ ਮਾਲਕ ਜਿਹੜੇ ਉਹ ਟੀ ਸੀਰੀਜ਼ ਬਣ ਗਏ ਆ, ਬਾਲੀਵੁੱਡ ਵਾਲੇ ਬਣ ਗਏ ਆ।
ਫਿਲਮ ਐਨੀਮਲ ਦਾ ਗਾਣਾ ਅਰਜਨ ਵੈਲੀ ਟੀਜ਼ਰ ਤੋਂ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਇੱਕ ਵਾਰ ਫਿਰ ਤੋਂ ਅਰਜਨ ਵੈਲੀ ਚਰਚਾ ਦਾ ਵਿਸ਼ਾ ਬਣਿਆ, ਪਰ ਇਸ ਵਾਰ ਵਿਵਾਦਾਂ ਦੇ ਵਿੱਚ ਘਿਰਦਾ ਹੋਇਆ ਨਜ਼ਰ ਆ ਰਿਹਾ। ਦੱਸਦੇ ਕਿ Jalandhar ਦੇ ਇੱਕ ਸਿੰਗਰ ਗੁਰਮੀਤ ਮੀਤ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਗੀਤ ਦੇਵ ਥਰੀਕੇ ਵਾਲੇ ਦੇ ਵੱਲੋਂ ਲਿਖਿਆ ਗਿਆ ਤੇ 2015 ਦੇ ਵਿੱਚ ਉਹਨਾਂ ਦੇ ਵੱਲੋਂ ਇਸ ਨੂੰ ਆਵਾਜ਼ ਦਿੱਤੀ ਸੀ, ਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਭੁਪਿੰਦਰ ਬੱਬਲ ਦੇ ਉੱਪਰ, ਜੋ ਕਿ ਇਸ ਗਾਣੇ ਦੇ ਗੀਤਕਾਰ ਨੇ, ਉਹਨਾਂ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਇਸ ਗੀਤ ਨੂੰ ਚੋਰੀ ਕਰਕੇ ਆਪਣੇ ਨਾਂ ਹੇਠ ਇਸ ਨੂੰ ਗਾਇਆ ਗਿਆ। ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਗੀਤ ਉਹਨਾਂ ਦੇ ਵੱਲੋਂ ਲਿਖਿਆ ਗਿਆ। ਤਾਂ ਦੱਸਦੇ ਕਿ ਮੇਰੇ ਨਾਲ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਿੰਗਰ ਗੁਰਮੀਤ ਮੀਤ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਤਰੀਕੇ ਦੇ ਵੱਲੋਂ ਲਿਖਿਆ ਗਿਆ ਸੀ ਤੇ 2015 ਦੇ ਵਿੱਚ ਤੁਸੀਂ ਇਸ ਨੂੰ ਆਵਾਜ਼ ਦਿੱਤੀ ਸੀ, ਪਰ ਜੇ ਆਪਾਂ ਅਰਜਨ ਵੈਲੀ ਦੀ ਗੱਲ ਕਰੀਏ ਤਾਂ ਇਸ ਗੀਤ ਨੂੰ ਪੁੱਤ ਜੱਟਾਂ ਦੇ ਵਿੱਚ ਵੀ ਗਾਇਆ ਗਿਆ ਸੀ। 2000 ਇਸ ਤੋਂ ਪਹਿਲਾਂ ਵੀ ਸ਼ਤਰੂਘਨ ਸਿਨਹਾ ਦੀ ਫਿਲਮ ਸੀ, ਉਸ ਦੇ ਵਿੱਚ ਇਸ ਨੂੰ ਵੀ ਗਾਇਆ ਗਿਆ ਸੀ। ਤੁਹਾਡੇ ਵੱਲੋਂ ਕਿਹਾ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਕਿ ਇਸ ਗੀਤ ਨੂੰ ਤੁਹਾਡੇ ਵੱਲੋਂ ਆਵਾਜ਼ ਦਿੱਤੀ, ਦੇਵ ਥਰੀਕੇ ਦੇ ਵੱਲੋਂ ਲਿਖਿਆ ਗਿਆ। ਕੀ ਤੁਹਾਡੇ ਕੋਲ ਅਜਿਹੇ ਸਬੂਤ ਨੇ ਕਿ ਤੁਹਾਨੂੰ ਲੱਗਦਾ ਕਿ ਇਹ ਗੀਤ ਤੁਹਾਡਾ ਹੈ?
ਸਭ ਤੋਂ ਪਹਿਲਾਂ Punjabi Bulletin ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਮੀਤ ਮੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੁੱਤ ਜੱਟਾਂ ਦੀ ਫਿਲਮ ਦੇ ਵਿੱਚ ਸਿਰਫ ਇਹਦਾ ਇੱਕ ਅੰਤਰਾ ਆਇਆ ਸੀ, ਅੰਤਰਾ ਵੀ ਨਹੀਂ ਸੀ, ਇੱਕ ਲਾਈਨ ਸੀ, ਬਾਕੀ ਜਿਹੜੀ ਸਾਰੀ ਬੋਲੀ ਉਹ ਡਿਫਰੈਂਟ ਸੀਗੀ, 6 ਲਾਈਨਾਂ ਦੀ ਸੀਗੀ ਉਹ। ਤੇ ਜੇ ਸ਼ਤਰੂਘਨ ਸਿਨਹਾ ਵਾਲੀ ਫਿਲਮ ਮੈਨੂੰ ਨਹੀਂ ਪਤਾ ਕਿਹੜੀ ਆ, ਤੇ ਮੈਂ ਤੁਹਾਡੇ ਕੋਲ ਸੁਣ ਰਿਹਾ ਵੀ ਉਹ ਸ਼ਤਰੂਘਨ ਸਿਨਹਾ ਵਾਲੀ ਕਿਹੜੀ, ਜੇ ਉਹ ਹੁੰਦੀ ਤੇ ਉਦੋਂ ਦੀ ਕੋਈ ਨਾ ਕੋਈ ਹੋਰ ਵੀ ਪੇਸ਼ ਕਰ ਦਿੰਦਾ, ਕੋਈ ਹੋਰ ਵੀ ਉੱਠ ਕੇ ਖੜਾ ਹੋ ਜਾਂਦਾ। 2015 ਦੇ ਵਿੱਚ ਬੁਰੀ ਹੁੰਦੀ ਆ ਜੱਟਾ ਬੁਰੀ ਹੁੰਦੀ ਆ ਸੀਡੀ ਬਾਪੂ ਦੇਵ ਤਰੀਕਿਆਂ ਵਾਲਾ ਜੀ ਦੀ ਪੂਰੀ ਲਿਖੀ ਹੋਈ ਆਈ, ਜਿਹਦੇ ਵਿੱਚ ਅਰਜਨ ਵੈਲੀ ਗੀਤ 7 ਨੰਬਰ ਦੇ ਉੱਤੇ, ਤੇ ਇਹਦੇ ਜਿਹੜੇ ਕੰਪਨੀ ਸੀਗੀ ਕੇ ਐਂਟਰਟੇਨਰਸ ਦੇ ਵੱਲੋਂ 2015 ਦੇ ਵਿੱਚ ਗੀਤ ਨੂੰ ਅਪਲੋਡ ਕੀਤਾ ਗਿਆ, ਤੇ ਭੁਪਿੰਦਰ ਬਾਰਨ ਜੀ ਇਹਦੇ ਪ੍ਰੋਡਿਊਸਰ, ਤੇ ਇਹਦੇ ਜਿਹੜੇ ਪ੍ਰੈਜੀਨੇਸ਼ਨ ਵੀ ਬਾਪੂ ਦੇਵ ਤਰੀਕਿਆਂ ਵਾਲਾ ਜੀ ਦੀ ਕੀਤੀ ਹੋਈ ਸੀਗੀ। ਇਸ DVD ਵਿੱਚ ਬਾਪੂ ਜੀ ਖੁਦ ਬੈਠੇ ਸੀਗੇ, ਮਨੂ ਰਿਸ਼ੀ ਜੀ ਉਹਨੇ ਦਾ ਮਿਊਜ਼ਿਕ ਤਿਆਰ ਕੀਤਾ ਸੀ। ਰਿੰਗਟੋਨ ਜਿਹੜੀਆਂ ਇਹਦੀਆਂ ਉਸ ਟਾਈਮ ਤੇ ਬਣੀਆਂ ਸੀ, ਪਹਿਲੇ ਨੰਬਰ ਤੇ ਅਰਜਨ ਵੈਲੀ ਦੀ ਰਿੰਗਟੋਨ ਜਿਹੜੀ ਬਣੀ ਸੀ।
ਸਭ ਤੋਂ ਵੱਡਾ ਸਬੂਤ ਤੁਸੀਂ ਇਹ ਦੇਖੋ, DVD ਅੱਜ ਜੁਗ ਗਿਆ ਤੇ ਜਿਹੜਾ 2015 ਦੇ ਵਿੱਚ YouTube ਦੇ ਉੱਤੇ ਅਪਲੋਡ ਹੋਇਆ ਹੋਇਆ, ਉਸ ਤੋਂ ਵੱਡਾ ਪ੍ਰੂਫ ਸਬੂਤ ਆਪਾਂ ਕੀ ਦੇ ਸਕਦੇ ਹਾਂ? ਅਗਲੀ ਗੱਲ, ਦੇਵ ਸਾਹਿਬ ਨੇ ਘੱਟੋ ਘੱਟ 5 ਤੋਂ 7 ਬਾਈਟਾਂ ਜਿਹੜੀਆਂ ਮੇਰੇ ਕੋਲ ਮੋਬਾਈਲ ਵਿੱਚ ਪਈਆਂ ਆ, ਤੇ ਜਿਹੜੇ ਭੁਪਿੰਦਰ ਬੱਬਲ ਜੀ ਨੇ ਉਹਦੇ ਉੱਤੇ ਉਹਨਾਂ ਨੇ ਗੀਤਕਾਰ ਲਿਖਿਆ ਹੋਇਆ ਕਿ ਗੀਤਕਾਰ ਭੁਪਿੰਦਰ ਬੱਬਲ, ਉਹੀ ਭੁਪਿੰਦਰ ਬੱਬਲ ਜੀ ਦੀ ਸਾਡੇ ਕੋਲ ਵੀਡੀਓ ਆ ਗਈ, ਉਹਦੇ ਵਿੱਚੋਂ ਹੀ ਅਸੀਂ ਤੁਹਾਨੂੰ ਵੀ ਦੇ ਦਿੱਤਾ ਉਹਦਾ ਸਬੂਤ ਪ੍ਰੂਫ। ਉਹ ਖੁਦ ਦੇਵ ਸਾਹਿਬ ਦਾ ਵਿੱਚ ਨਾਂ ਲੈ ਰਹੇ ਆ। 2021 ਤੱਕ ਦੇਵ ਥਰੀਕਿਆਂ ਵਾਲਿਆਂ ਨੇ ਲਿਖਿਆ ਸੀ, 2023 ਦੇ ਵਿੱਚ ਉਹਨੂੰ ਮੋਡੀਫਾਈ ਕਰਕੇ ਤੋੜ ਮਰੋੜ ਕਰਕੇ ਭੁਪਿੰਦਰ ਬੱਬਲ ਜੀ ਨੇ ਲਿਖ ਲਿਆ।
ਸਰ, ਤੁਸੀਂ ਭੁਪਿੰਦਰ ਬੱਬਲ ਹੋਣਾ ਨੂੰ ਇੱਕ ਨੋਟਿਸ ਭੇਜਿਆ, ਇਸ ਦੇ ਨਾਲ ਨਾਲ ਕੰਪਨੀ ਨੂੰ ਵੀ ਨੋਟਿਸ ਭੇਜਿਆ ਤੁਹਾਡੇ ਵੱਲੋਂ, ਟੀ ਸੀਰੀਜ਼ ਨੂੰ?
ਬਿਲਕੁਲ ਭੇਜਿਆ ਗਿਆ ਜੀ, ਨੋਟਿਸ ਭੇਜਿਆ ਗਿਆ, 6 ਪੇਜਾਂ ਦਾ ਇਹ ਸਾਰਾ ਹੈਗਾ ਆ, ਤੇ ਬਾਕੀ ਤੁਹਾਨੂੰ ਇਹ ਬਾਈ ਹੈਂਡ ਵੀ ਦੇ ਦੇਵਾਂਗੇ, ਤੁਸੀਂ ਇਹਨੂੰ ਚਲਾ ਸਕਦੇ ਆ। ਤੇ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ। ਇੱਕ ਦੋ ਕਾਲਾਂ ਆਈਆਂ ਉਹਨਾਂ ਦੀਆਂ, ਬਹਿਣ ਵਾਸਤੇ ਤਿਆਰ ਹੋ ਗਏ। ਅਗਰ ਬੈਠਦੇ ਆ, ਦੇਵ ਥਰੀਕਿਆਂ ਵਾਲਾ ਜੀ ਦਾ ਨਾਂ ਵਿੱਚ ਪਾਉਣ ਵਾਸਤੇ ਤੇ ਪਬਲਿਕ ਦੇ ਵਿੱਚ ਸੌਰੀ ਮੰਗਣ ਵਾਸਤੇ ਤਿਆਰ ਹੋ ਗਏ, ਤੇ ਬਾਕੀ ਜੋ ਵੀ ਸਾਡੀ ਸਾਰੀ ਟੀਮ ਤੈਅ ਕਰੂਗੀ ਤੇ ਉਹ ਅਸੀਂ ਆਹ ਗਾ ਰਹੇ ਆਪਾਂ, ਉਹੀ ਗਾ ਰਹੇ ਤੇ।
ਸਰ, ਨੋਟਿਸ ਦੇ ਵਿੱਚ ਤੁਹਾਡੇ ਵੱਲੋਂ ਮਾਫੀ ਦੀ ਮੰਗ ਕੀਤੀ ਜਾ ਰਹੀ ਹੈ, ਹੋਰ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ?
ਕੰਪਨੀ ਵੱਲੋਂ ਫਾਈਨੈਂਸ਼ਲੀ ਵੀ ਲਾਇਆ ਗਿਆ ਆ, ਕਿਉਂਕਿ ਕੰਪਨੀ ਨੇ 18-19 ਗੀਤ ਕੀਤੇ ਤਿਆਰ, ਉਹਨਾਂ ਦੇ ਆਡੀਓ ਦੇ ਉੱਤੇ ਖਰਚੇ ਆਏ, ਵੀਡੀਓ ਦੇ ਉੱਤੇ ਖਰਚੇ ਆਏ ਆ, ਤੇ ਅੱਜ ਮਾਲਕ ਜਿਹੜੇ ਉਹ ਟੀ ਸੀਰੀਜ਼ ਬਣ ਗਏ ਆ, ਬਾਲੀਵੁੱਡ ਵਾਲੇ ਬਣ ਗਏ ਆ। ਤੇ ਇਹਦੇ ਵਿੱਚ ਮੇਰਾ ਖਿਆਲ ਮਾਨਹਾਨੀ ਦਾ ਵੀ ਹੁੰਦਾ ਆ ਸ਼ਾਇਦ। ਮੈਂ ਨਾ ਕਾਨੂੰਨ ਦਾ ਬਾਹਲਾ ਬਾਹਰ ਮਾਹਰ ਨਹੀਂ, ਮੈਂ ਬਾਹਲਾ ਲੋਕ ਥਾਵਾਂ ਕਲੀਆਂ ਕਿੱਸੇ, ਕੱਲਾ ਅਰਜਨ ਵੈਲੀ ਨਹੀਂ, ਮੇਰੀ ਆਵਾਜ਼ ਵਿੱਚ ਦੁੱਲਾ ਭੱਟੀ, ਜਿਉਣਾ ਮੌੜ, ਸ਼ੀਰੀ ਫਰਿਆਦ, ਮਹਾਰਾਣੀ ਜਿੰਦਾ, ਸ਼ਾਮੋ ਨਾਰ, ਰੁੱਖ ਕੁੱਖ ਪਾਣੀ ਨੂੰ ਬਚਾ ਲਓ ਪੰਜਾਬੀਓ, ਇੱਕ ਨਸ਼ੇ ਦੇ ਉੱਤੇ ਗੀਤ ਜਿਹੜਾ ਨਸ਼ੇ ਦੇ ਖਿਲਾਫ, ਰਾਖੇ ਤੇਰੇ Punjab ਸਿਆਂ ਕਰ ਗਏ ਤੇਰੇ ਨਾਲ ਗਦਾਰੀ, ਇਦਾਂ ਦੇ ਗੀਤ ਗਾਏ ਆ, ਪਰਿਵਾਰਕ ਗੀਤ ਗਾਏ ਆ, ਮਾਂ ਦੇ ਉੱਤੇ ਗੀਤ ਗਾਇਆ, ਧੀ ਦੇ ਉੱਤੇ ਗੀਤ ਗਾਇਆ। ਕੋਸ਼ਿਸ਼ ਮੇਰੀ ਰਹੀ ਆ ਕਿ ਮੈਂ ਪਰਿਵਾਰਕ ਗੀਤ ਹੀ ਗਾਵਾਂ, ਜਿਹੜੇ ਪਰਿਵਾਰਾਂ ਵਿੱਚ ਬਹਿ ਕੇ ਸੇਧ ਦਿੱਤੀ ਜਾ ਸਕੇ, ਧੀਆਂ ਭੈਣਾਂ ਨੂੰ ਇੱਜ਼ਤ ਦਿੱਤੀ ਜਾ ਸਕੇ, ਜਿਹਦੇ ਵਿੱਚ ਵੱਢ ਟੁੱਕ ਨਸ਼ਾ ਪ੍ਰਮੋਟ ਨਾ ਕੀਤਾ ਜਾਵੇ।
ਸਰ, ਜੇ ਆਪਾਂ ਅਰਜਨ ਵੈਲੀ ਗਾਣੇ ਦੀ ਗੱਲ ਕਰੀਏ ਤਾਂ ਟੀਜ਼ਰ ਦੇ ਸਮੇਂ ਤੋਂ ਹੀ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ। Punjabi ਮੀਡੀਆ ਦੇ ਵਿੱਚ ਵੀ ਇਸ ਨੂੰ ਕਾਫੀ ਥਾਂ ਮਿਲਦੀ ਰਹੀ, Punjabi ਮੀਡੀਆ ਨੇ ਵੀ ਇਸ ਨੂੰ ਕਾਫੀ ਕਵਰ ਕੀਤਾ ਸੀ ਉਸ ਦੌਰਾਨ ਜਦੋਂ ਅਰਜਨ ਵੈਲੀ ਦੇ ਜ਼ਿਕਰ ਹੋਇਆ ਸੀ ਇਸ ਟੀਜ਼ਰ ਦੇ ਵਿੱਚ, ਉਸ ਦੌਰਾਨ ਹੀ ਇਸ ਨੂੰ ਕਾਫੀ ਫੇਮ ਮਿਲਿਆ ਸੀਗਾ। ਪਰ ਤੁਹਾਡੇ ਵੱਲੋਂ ਇੰਨੇ ਸਮੇਂ ਬਾਅਦ ਜਦੋਂ ਇਹ ਗੀਤ ਸੁਪਰ ਹਿੱਟ ਹੋ ਚੁੱਕਾ ਹੈ, ਫਿਲਮ ਹਿੱਟ ਹੋ ਚੁੱਕੀ ਹੈ, ਕੁਝ ਲੋਕ ਤਾਂ ਕਹਿੰਦੇ ਨੇ ਕਿ ਫਿਲਮ ਵੀ ਇਸੇ ਕਾਰਨ ਸੁਪਰ ਹਿੱਟ ਹੋਈ ਕਿਉਂਕਿ ਇਸ ਦੇ ਵਿੱਚ ਗੀਤ ਅਰਜਨ ਵੈਲੀ ਜੋੜਿਆ ਗਿਆ, ਤਾਂ ਤੁਹਾਡੇ ਵੱਲੋਂ ਇੰਨੇ ਸਮੇਂ ਬਾਅਦ ਹੀ ਕਿਉਂ ਐਕਸ਼ਨ ਲਿਆ ਗਿਆ, ਕਿਉਂ ਇੰਨੇ ਸਮੇਂ ਬਾਅਦ ਹੀ ਨੋਟਿਸ ਭੇਜਿਆ?
ਪਹਿਲਾਂ ਤਾਂ ਕੱਲਾ ਟੀਜ਼ਰ ਆਇਆ, ਟੀਜ਼ਰ ਵਿੱਚ ਇੱਕ ਲਾਈਨ ਵਰਤੀ, ਇੱਕ ਲਾਈਨ ਦਾ ਕੋਈ ਕਲੇਮ ਨਹੀਂ ਪੈ ਸਕਦਾ। ਜਦੋਂ 10 ਕੁ ਦਿਨ ਹੋ ਗਏ ਤੇ ਸਾਨੂੰ ਉਹ ਮੈਸੇਜ ਵੀ ਆਏ YouTube ਦੇ ਉੱਤੇ ਕਿ ਤੁਹਾਡਾ ਗੀਤ ਜਿਹੜਾ ਬਾਲੀਵੁੱਡ ਵਾਲਿਆਂ ਨੇ ਕੱਟ ਵੱਢ ਕਰਕੇ ਵਰਤ ਲਿਆ ਵਾ, ਤੁਸੀਂ ਕਰਦੇ ਕੁਛ ਨਹੀਂ। ਫਿਰ ਅਸੀਂ ਲੀਗਲ ਐਡਵਾਈਸ ਲਈ ਵਕੀਲਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ। ਜਦੋਂ ਆਪਾਂ ਐਡੀਆਂ ਵੱਡੀਆਂ ਕੰਪਨੀਆਂ ਦੇ ਉੱਤੇ ਐਲੀਗੇਸ਼ਨ ਲਾਉਣੇ ਆ ਜਾਂ ਐਡੀ ਵੱਡੀ ਕੰਪਨੀ ਦੇ ਨਾਲ ਲੜਨਾ ਆ, ਉਹਦੇ ਵਾਸਤੇ ਪ੍ਰੋਪਰ ਸਲਾਹਕਾਰੀ ਤਿਆਰੀ ਜਿਹੜੀ ਚਾਹੀਦੀ ਆ, ਫੇਰ ਹੀ ਲੜਿਆ ਜਾ ਸਕਦਾ ਆ। ਨਹੀਂ ਤਾਂ ਜੇ ਸਾਡੇ ਕੋਲ ਕੋਈ ਪ੍ਰੂਫ ਸਬੂਤ ਨਾ ਹੋਵੇ, ਸਾਡੇ ਕੋਲ ਰਾਈਟਸ ਨਾ ਹੋਵੇ, ਅਸੀਂ ਤਾਂ ਆਪਣੇ ਆਪ ਨੂੰ ਉਲਟਾ ਪੰਗਾ ਪਾ ਕੇ ਬੈਠ ਸਕਦੇ ਆ।
ਜੀ।
ਸਰ, ਤੁਹਾਡੇ ਵੱਲੋਂ ਨੋਟਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਸ਼ਬਦਾਂ ਦਾ ਹੇਰਫੇਰ ਕੀਤਾ ਗਿਆ, ਜਿੱਥੇ ਪੱਬ ਸੀ ਉੱਥੇ ਪੈਰ ਦਾ ਇਸਤੇਮਾਲ ਕਰ ਲਿਆ। ਤੁਹਾਡੇ ਵੱਲੋਂ ਕਿਹਾ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਸ਼ਬਦਾਂ ਦਾ ਹੇਰਫੇਰ ਕੀਤਾ ਹੈ ਗਾਣੇ ਦੇ ਵਿੱਚ। ਤੁਹਾਡੇ ਕੀ ਗੀਤ ਤੇ ਸ਼ਬਦ ਸੀਗੇ ਤੇ ਉਹਨਾਂ ਦੇ ਵੱਲੋਂ ਕੀ ਇਸਤੇਮਾਲ ਕੀਤੇ ਨੇ, ਉਸ ਦੇ ਬਾਰੇ ਵੀ ਦੱਸੋ।
ਮੈਂ ਗਾ ਕੇ ਸੁਣਾ ਦਿੰਦਾ ਤੁਹਾਨੂੰ ਆਪ ਹੀ, ਤੁਸੀਂ ਗੀਤ ਮੇਰਾ ਖਿਆਲ ਦੋ ਦੋ ਚਾਰ ਚਾਰ ਵਾਰੀ ਸਾਰੇ ਹੀ ਸੁਣ ਚੁੱਕੇ ਆ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ। ਵੈਸੇ ਇਹਦੇ ਵਿੱਚ ਜਿੱਥੇ ਕਿਹਾ ਸੀ ਅੱਜ ਤਿੱਤਰਾਂ ਦੀ ਫੁਲਕਾਰੀ, ਉਹਨੇ ਬਚਨੋਂ ਦੀ ਫੁਲਕਾਰੀ ਕਰਤਾ, ਪੱਬ ਦੀ ਥਾਂ ਤੇ ਪੈਰ ਕਰਤਾ, ਤੇ ਜਿਹੜਾ ਉਹ ਲਾਸਟ ਅੰਤਰਾ ਗਾ ਰਿਹਾ, ਇਹ 'ਚ ਅਸੀਂ ਸਿਰਫ ਦੇਵ ਕਹਿ ਰਹੇ ਆ ਤੇ ਉਹ ਦੇਵ ਤਰੀਕੇ ਕੇਸ ਸਰਕਾਰੀ ਕਹਿ ਰਹੇ ਆ। ਉਹ ਤਾਂ ਪੱਕਾ ਸਬੂਤ ਹੋ ਗਿਆ ਵੀ ਉਹਨਾਂ ਦੀ ਆਪਣੀ, ਮਤਲਬ ਆਪ ਹੀ ਉਹਨਾਂ ਨੇ ਕੀਤਾ। ਇਦੋਂ ਬਾਅਦ ਦੂਜੀ ਗੱਲ, ਮੈਂ ਮੀਡੀਆ ਦਾ ਧੰਨਵਾਦ ਵੀ ਕਰਦਾ ਔਰ ਮੀਡੀਆ ਨੇ ਕੁਝ ਸੱਜਣ ਮੰਨ ਕੇ ਵੀ ਗਏ ਯਾਰ, ਕਹਿੰਦੇ ਗੀਤ ਤਾਂ ਵਾਕਿਆ ਸਾਰਾ ਹੀ ਤੁਹਾਡਾ, ਸਿਰਫ ਮੋਹਰਲੀਆਂ 'ਚ ਦੋ ਲਾਈਨਾਂ ਛੱਡ ਦਿੱਤੀਆਂ ਜਾਣ, ਆਰੀ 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 ਵਿੱਚ ਗਰਾਵਾਂ ਦੇ, ਕਹਿੰਦੇ ਲੱਗਦੀ ਰੋਸ਼ਨੀ ਭਾਰੀ ਉਹਨਾਂ ਨੇ ਕਰਤਾ, ਖਾੜੇ ਵਿੱਚ ਡਾਂਗ ਖੜਕੀ ਤੇ ਥੋੜੇ ਜਿਹੇ ਬੱਕਰੇ ਬੁਲਾਤੇ, ਥੋੜਾ ਲਾਲਾ ਲਾਲਾ ਕਰ ਦਿੱਤੀ ਤੇ ਮਿਊਜ਼ਿਕ ਨੂੰ ਥੋੜਾ ਜਿਹਾ ਮੋਡੀਫਾਈ ਕਰਤਾ ਸੀ, ਮੈਂ ਪੇਸ਼ ਕਰ ਦਿਆਂ। ਹੋ ਟਕੂਏ ਗੰਡਾਸੇ ਛਵੀਆਂ ਨਾਲੇ ਖੜਕ ਪਈਆਂ ਕਿਰਪਾਨਾਂ, ਸਾਨਾਂ ਵਾਂਗੂ ਜੱਟ ਭਿੜਦੇ ਜੱਟ ਭਿੜਦੇ, ਦੀਦੀ ਸੁੱਖ ਨੀ ਸਖੀ ਭਗਵਾਨਾਂ, ਲੀਰੋ ਲੀਰ ਕਰ ਦੇਣਗੇ ਕਰ ਦੇਣਗੇ ਅੱਜ ਤਿੱਤਰਾਂ ਵਾਲੀ ਫੁਲਕਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ। ਹੱਟੀ ਭੱਠੀ ਪਿੰਡ ਸੱਥ ਦੀ ਹੁੰਦੇ ਵੈਲੀਆਂ ਦੇ ਤਿੰਨ ਨੇ ਟਿਕਾਣੇ, ਜਾਂ ਇਹ ਕਚਹਿਰੀ ਮਿਲਦੇ ਕਚਹਿਰੀ ਮਿਲਦੇ, ਜਾਂ ਇਹ ਮਿਲਦੇ ਠੇਕੇ ਤੇ ਠਾਣੇ। ਖੁਸ਼ੀ ਬੜੀ ਉਹਨਾਂ ਨੂੰ ਚੜੇ ਉਹਨਾਂ ਨੂੰ ਚੜੇ, ਆਉਂਦੀ ਵੇਖ ਕੇ ਪੁਲਿਸ ਦੀ ਲਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ।
ਸਰ, ਹੁਣ ਤੁਹਾਨੂੰ ਕੰਪਨੀ ਦੇ ਵੱਲੋਂ ਜਾਂ ਫਿਰ ਭੁਪਿੰਦਰ ਬੱਬਲ ਉਹਨਾਂ ਦੇ ਵੱਲੋਂ ਅਪਰੋਚ ਕੀਤਾ ਗਿਆ, ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਤੁਹਾਨੂੰ ਉਹਨਾਂ ਨੇ ਅਪਰੋਚ ਕੀਤਾ ਸੀ ਤੇ ਕੀ ਗੱਲਬਾਤ ਹੋਈ ਹੈ ਤੁਹਾਡੀ?
ਉਹ ਬਹਿਣ ਵਾਸਤੇ ਤਿਆਰ ਹੋ ਗਏ, ਕਹਿੰਦੇ ਬੈਠ ਕੇ ਆਪਾਂ ਗੱਲਬਾਤ ਕਰ ਲੈਂਦੇ ਆ, ਤੇ ਜੇ ਬੈਠ ਕੇ ਮਸਲੇ ਦਾ ਹੱਲ ਨਿਕਲਦਾ ਹੋਵੇ ਤਾਂ ਮੇਰਾ ਖਿਆਲ ਆ ਫਿਰ ਕੱਢ ਲੈਣਾ ਚਾਹੀਦਾ। ਬਾਕੀ ਸਾਡੀਆਂ ਦੋ ਸ਼ਰਤਾਂ ਜੀ, ਇੱਕ ਤਾਂ ਦੇਵ ਤਰੀਕੇ ਵਾਲਾ ਜਿਹਦਾ ਜਿਹੜਾ ਵਿੱਚ ਨਾਂ ਐਡਿਟ ਕੀਤਾ ਜਾਵੇ ਤੇ ਦੂਸਰਾ ਜਿਹੜਾ ਉਹ ਪਬਲਿਕ ਦੇ ਵਿੱਚ ਇਹ ਮੰਨ ਲੈਣ ਵੀ ਸਾਡੇ ਕੋਲੋਂ ਗਲਤੀ ਹੋਈ ਆ, ਗੀਤ ਦੇਵ ਤਰੀਕਿਆਂ ਵਾਲਾ ਜਿਹਦਾ ਲਿਖਿਆ ਹੋਇਆ ਸੀਗਾ ਤੇ ਸਾਡੇ ਕੋਲ ਉਹਦੇ ਵਿੱਚ ਲਿਰਿਕਸ ਆਪਣੇ ਪੈ ਗਏ ਤੇ ਉਹ ਵੀ ਵੱਡਾ ਨਾਮ ਆ ਦੇਵ ਸਾਹਿਬ, ਤੇ ਜੇ ਮੰਨ ਲੈਣਗੇ ਤੇ ਮੇਰਾ ਖਿਆਲ ਆ ਉਹਨਾਂ ਨੂੰ ਪ੍ਰਾਊਡ ਵੀ ਫੀਲ ਹੋਊਗਾ। ਮਾਫੀ ਮੰਗਣ ਵਾਲਾ ਛੋਟਾ ਨਹੀਂ ਹੁੰਦਾ, ਮਾਫੀ ਮੰਗਣ ਵਾਲਾ ਵੱਡਾ ਹੋ ਜਾਂਦਾ। ਜੇ ਗਲਤੀ ਕਿਸੇ ਕੋਲ ਵੀ ਹੁੰਦੀ ਆ, ਅੰਗਰੇਜ਼ਾਂ ਨੇ ਬਹੁਤ ਛੋਟਾ ਜਿਹਾ ਸ਼ਬਦ ਬਣਾਇਆ, ਸੌਰੀ ਮੇਰੇ ਤੋਂ ਗਲਤੀ ਹੋ ਗਈ। ਹੁਣ ਬੰਦੇ ਆਪਣੇ ਅੱਜ ਲੇਟ ਸੀਗੇ ਤੇ ਮੈਂ ਬਾਰ-ਬਾਰ ਤੁਹਾਨੂੰ ਕਹਿੰਦਾ ਸੀ ਵੀ ਸੌਰੀ, ਤੁਹਾਡਾ ਟਾਈਮ ਜਿਹੜਾ ਮੀਡੀਆ ਦਾ ਬਹੁਤ ਕੀਮਤੀ ਆ ਤੇ ਟ੍ਰੈਫਿਕ ਦੀ ਵਜ੍ਹਾ ਨਾਲ ਥੋੜਾ ਜਿਹਾ ਨੈਵੀਗੇਸ਼ਨ ਗਲਤ ਲੈ ਗਈ, ਤੇ ਮਾਫੀ ਮੰਗਣ ਦੇ ਵਿੱਚ ਕੋਈ ਮੇਰਾ ਖਿਆਲ ਆ ਕੋਈ ਵੱਡੀ ਗੱਲ ਨਹੀਂ।
ਸਰ, ਇੱਕ ਇਕੱਲੀ ਮਾਫੀ ਨਹੀਂ, ਤੁਹਾਡੇ ਵੱਲੋਂ ਨੋਟਿਸ ਦੇ ਵਿੱਚ ਰਾਇਲਟੀ ਦਾ ਵੀ ਜ਼ਿਕਰ ਕੀਤਾ ਜਾ ਰਿਹਾ, ਉਸ ਦੀ ਵੀ ਮੰਗ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ।
ਬਿਲਕੁਲ, ਉਹ ਬਹਿ ਕੇ ਤੈਅ ਹੋ ਜਾਊਗੀ ਗੱਲ, ਉਹ ਦੇਵ ਸਾਹਿਬ ਦੇ ਪਰਿਵਾਰ ਵਾਸਤੇ ਵੀ ਤੇ ਜਿਹੜਾ ਕੰਪਨੀ ਨੇ ਇੰਨਾ ਖਰਚਾ ਕੀਤਾ ਆ ਉਹਦੇ ਵਾਸਤੇ ਵੀ। ਤੇ ਦੇਖਦੇ ਹਾਂ, ਦੇਖੋ ਜੀ, ਆਪਾਂ ਗੋਲ ਮੋਲ ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ, ਜਦੋਂ ਫੈਸਲਾ ਹੁੰਦਾ ਇਹੀ ਚੀਜ਼ਾਂ ਦੇ ਫੈਸਲੇ ਹੁੰਦੇ ਆ ਬਾਅਦ ਚ ਬੈਠ ਕੇ ਵੀ। ਤੇ ਮੈਨੂੰ ਪਤਾ ਸਵਾਲ ਦਾ, ਕਿਉਂਕਿ ਸਾਰੇ ਇਹ ਪੁੱਛਦੇ ਆ ਵੀ ਤੁਹਾਨੂੰ ਪੈਸੇ ਮਿਲ ਗਏ, ਤੁਸੀਂ ਬਹਿ ਜਾਣਾ। ਉਹ ਜਿਹੜੀਆਂ ਦੋ ਸ਼ਰਤਾਂ ਨਾਲ ਆ ਪਹਿਲਾਂ ਉਹ ਆ, ਪੈਸਾ ਪੂਸਾ ਬਾਅਦ ਦੀ ਗੱਲ। ਜੇ ਪੈਸਾ ਕਮਾਉਣਾ ਹੁੰਦਾ 30 ਸਾਲ ਮੀਤ 16 ਘਰ ਕਿਰਾਏ ਵਾਲੇ ਨਾ ਬਦਲਦਾ। ਮੇਰੀ ਵਾਈਫ ਨਾਲ ਆਈ ਆ, ਮੇਰੀ ਬੇਟੀ ਨਾਲ ਆਈ ਆ, ਕਈ ਵਾਰੀ ਘਰ 'ਚ ਬਹਿ ਕੇ ਅਸੀਂ ਰੋਨੇ ਵੀ ਆ, ਕਈ ਬੰਦੇ ਮੈਨੂੰ ਝਿੜਕਦੇ ਵੀ ਆ, ਮੀਤ ਕਿਹੜੀ ਜਿੱਦ ਚੜਿਆ ਹੋਇਆ, ਪਰਿਵਾਰਕ ਗੀਤ ਛੱਡ, ਜੋ ਲੋਕ ਸੁਣਦੇ ਉਦਾਂ ਦਾ ਗਾ ਕੇ ਲੱਖਾਂ ਰੁਪਈਆ ਬਣਾ, ਜਾ ਕੇ ਝੂਟੇ ਲੈ, ਐਸ਼ਾਂ ਕਰ ਜਿੱਥੇ ਮਰਜ਼ੀ, ਫਿਰ ਤੂੰ ਕਿਹੜੇ ਚੱਕਰ 'ਚ। ਡੂਢ ਜੋੜੀਆਂ ਵਾਸਤੇ ਮੈਂ ਘੱਟੋ ਘੱਟ 100 ਪ੍ਰੋਗਰਾਮ ਮੋੜਿਆ, 100। ਹੁਣ ਵੀ ਮੈਨੂੰ ਕਹਿੰਦੇ ਆ, ਮੈਂ ਕਿਹਾ ਜੇ ਅਗਰ ਇੱਥੋਂ ਤੱਕ ਨੌਬਤ ਆਈ, ਉਹਦੇ ਵਿੱਚ ਵੀ ਇਹ ਨਹੀਂ ਕਿ ਮੈਂ ਸਾਲੀ ਦੇ ਰਿਸ਼ਤੇ ਨੂੰ ਬਦਨਾਮ ਕਰੂੰਗਾ ਤੇ ਮੈਂ ਸਾਲੀ ਜੀਜੇ ਦੇ ਰਿਸ਼ਤੇ ਨੂੰ ਬਦਨਾਮ ਕਰੂੰਗਾ ਜਾਂ ਮੈਂ ਹੋਰ ਕੋਈ ਲੁੱਚੀਆਂ ਬੋਲੀਆਂ ਉਹਦੇ ਨਾਲ ਪਾਉਂਗਾ। ਜੋ ਦਾਇਰੇ 'ਚ ਰਹਿ ਕੇ ਬਹੁਤ ਸਾਰੇ ਗੀਤ ਆ, ਵਾਰੀ ਜੂਗਾ ਨੋਟ ਤੇਰੇ ਜੀਜੇ ਦਾ ਦਿਲ ਦਰਿਆ ਸਾਲੀ, ਜਿੱਦਾਂ ਭੁਪਿੰਦਰ ਗਿੱਲ ਦਾ ਗੀਤ ਚੱਲਿਆ ਸੀ, ਇਦਾਂ ਨੱਚਣ ਟੱਪਣ ਵਾਲੇ ਗੀਤ ਗਾ ਸਕਦਾ ਜੀ। ਬਹੁਤ ਬਹੁਤ thank you ਜੀ, ਧੰਨਵਾਦ।
ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸਿੰਗਰ ਗੁਰਮੀਤ ਮੀਤ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਗੀਤ ਨੂੰ ਦੇਵ ਥਰੀਕੇ ਵਾਲਿਆਂ ਦੇ ਵੱਲੋਂ ਗਾਇਆ ਲਿਖਿਆ ਸੀ ਤੇ ਇਸ ਨੂੰ ਉਹਨਾਂ ਨੇ ਆਪਣੀ 2015 ਦੇ ਵਿੱਚ ਆਵਾਜ਼ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਕੰਪਨੀ ਟੀ ਸੀਰੀਜ਼ ਤੇ ਭੁਪਿੰਦਰ ਬੱਬਲ ਸਿੰਗਰ ਹੋਰਾਂ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਤਾਂ ਰਾਇਲਟੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਜਨਤਕ ਮਾਫੀ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਦੇਵ ਥਰੀਕੇ ਦਾ ਉਸ ਗੀਤ ਦੇ ਵਿੱਚ ਨਾਮ ਪਾਇਆ ਜਾਵੇ। ਕੈਮਰਾਮੈਨ ਮਨੀਸ਼ ਦੇ ਨਾਲ ਅੰਸ਼ ਚੱਢਾ, Punjab Bulletin, Jalandhar.